ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵਿਸ਼ਾ ਵਿਚਾਰ ਰਹੇ ਹਾਂ ਗੁਰਮਤਿ ਤੇ ਵਿਗਿਆਨ। ਕੱਲ੍ਹ ਅਸੀਂ ਇੱਥੇ ਪਹੁੰਚੇ ਸਾਂ ਕਿ ਅਰਬਦ ਨਰਬਦ ਧੁੰਦੂਕਾਰਾ, ਕਿਤਨਾ ਸਮਾਂ, ਇਹਦੀ ਕੋਈ ਗਿਣਤੀ ਮਿਣਤੀ ਨਹੀਂ ਹੈ, ਕਿਤਨੀ ਦੇਰੀ ਇਹ ਸੰਸਾਰ ਜਿਹੜਾ ਹੈ, ਇਹ ਉਸ ਦੀ ਰਚਨਾ ਨਹੀਂ ਸੀ ਜਦੋਂ, ਤੇ ਧੁੰਦੂਕਾਰ ਹੀ ਸੀ। ਜਿਸ ਤਰ੍ਹਾਂ ਸਾਇੰਸ ਕਹਿੰਦੀ ਹੈ ਵੀ ਗੈਸ ਸਨ। ਐਸੀ ਅਵਸਥਾ ਵਿੱਚ ਉਹ ਕੇਵਲ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ, ਉਹ ਹਸਤੀ ਮੌਜੂਦ ਸੀ, ਉਸ ਦੀ ਹੋਂਦ ਕਾਇਮ ਸੀ, ਬਾਕੀ ਕੁਝ ਵੀ ਨਹੀਂ ਸੀ। ਵੇ ਉਹ ਪਰਮਾਤਮਾ ਆਪ ਨਿਰਾਲਾ ਸੁੰਨ ਅਵਸਥਾ ਵਿੱਚ ਸੀ। ਸੁੰਨ ਅਵਸਥਾ ਭਾਵ ਜਿੱਥੇ ਕੋਈ ਸ਼ੋਰ ਸ਼ਰਾਬਾ ਨਹੀਂ, ਕੋਈ ਹਰਕਤ ਨਹੀਂ। ਇੱਕ ਅਸੀਂ ਕਿਸੇ ਕਮਰੇ ਵਿੱਚ ਦਸ ਬਾਰਾਂ ਬੰਦੇ ਬੈਠੇ ਹੋਣ ਤੇ ਉਹ ਬੋਲਚਾਲ ਕੁਛ ਨਾ ਰਹੇ ਹੋਣ, ਕੋਈ ਹਰਕਤ ਨਾ ਹੋਵੇ, ਕਹਿੰਦੇ ਵੀ ਕੀ ਸੁੰਨ ਮੁੰਨ ਪਾਈ ਹੋਈ ਹੈ। ਜਿੱਥੇ ਕੋਈ ਹਰਕਤ ਨਹੀਂ, ਕੋਈ ਕਿਸੇ ਕਿਸਮ ਦੀ ਆਵਾਜ਼ ਨਹੀਂ, ਕੋਈ ਕੁਛ ਨਹੀਂ, ਤੋ ਐਸੀ ਇੱਕ ਨਿਰੋਲ ਸੁੰਨ ਅਵਸਥਾ ਵਿੱਚ ਉਹ ਪਰਮਾਤਮਾ ਆਪ ਮੌਜੂਦ ਸੀ। ਇਸੇ ਸੁੰਨ ਵਿੱਚੋਂ ਉਸਨੇ ਸਾਰੀ ਕੁਦਰਤ ਪੈਦਾ ਕੀਤੀ। ਭਾਵ ਸੁੰਨ ਤੋਂ ਲਹਿਰ ਤੇ ਲਹਿਰ ਤੋਂ ਪਦਾਰਥ ਬਣਾਏ ਤੇ ਇਸ ਤਰ੍ਹਾਂ ਸਾਰੀ ਸ੍ਰਿਸ਼ਟੀ ਦੀ ਰਚਨਾ ਕੀਤੀ। ਸਭ ਤੋਂ ਪਹਿਲਾਂ ਪਵਨ ਤੇ ਪਾਣੀ ਸੁੰਨ ਤੋਂ ਸਾਜੇ। ਅਗਨੀ ਜੋ ਵੇਵ ਹੈ ਤੇ ਪਾਣੀ ਦੋ ਗੈਸਾਂ ਆਕਸੀਜਨ ਤੇ ਹਾਈਡਰੋਜਨ ਦੇ ਮੇਲ ਕਰਕੇ ਰਚੇ। ਇਸ ਵਿੱਚ ਆਪਣੀ ਜੋਤ ਸਮਾ ਕੇ ਜੀਵਨ ਪਾਇਆ ਤੇ ਇਸ ਤਰ੍ਹਾਂ ਆਪਣੀ ਕਾਰੀਗਰੀ ਵਿਖਾਈ। ਉਸ ਪਰਮਾਤਮਾ ਨੇ ਸਾਚੇ ਤੇ ਪਵਨੋਂ ਵਿਆ, ਪਵਨੇ ਤੇ ਜਲ ਹੋਏ, ਜਲ ਤੇ ਤ੍ਰਿਭੁਵਨ ਸਾਜਿਆ, ਘਟ ਘਟ ਜੋਤ ਸਮੋਈ। ਇਹ ਉਸ ਦੀ ਖੇਡ ਹੈ ਕਿ ਆਪਣੀ ਉਸ ਸੁੰਨ ਨਵੋ- ਨਿਰੋਲ ਨਿਰੰਕਾਰ ਅਵਸਥਾ, ਇਨਵਿਜ਼ੀਬਲ ਅਵਸਥਾ ਵਿੱਚੋਂ ਉਸਨੇ ਇਹ ਵਿਜ਼ੀਬਲ ਸੰਸਾਰ ਬਣਾਉਣ ਦੇ ਲਈ ਤੱਤਵ ਬਣਾਏ, ਤੱਤਵਾਂ ਨਾਲ ਸੰਜੋਗ ਨਾਲ ਸਾਰੇ ਸੰਸਾਰ ਦੀ ਰਚਨਾ ਕੀਤੀ, ਫਿਰ ਆਪਣੀ ਜੋਤ ਵਿੱਚ ਸਮਾ ਦਿੱਤੀ। ਜਿਵੇਂ ਇੱਕ ਕਾਰਪੈਂਟਰ ਕੁਰਸੀ ਬਣਾਉਂਦਾ, ਟੇਬਲ ਬਣਾਉਂਦਾ, ਪਰ ਉਹ ਆਪ ਉਸ ਕੁਰਸੀ ਟੇਬਲ ਵਿੱਚ ਨਹੀਂ ਹੁੰਦਾ, ਉਹਦੀ ਕਾਰੀਗਰੀ ਹੁੰਦੀ ਹੈ ਸਿਰਫ। ਪਰ ਪਰਮਾਤਮਾ ਨੇ ਸਾਰੀ ਸ੍ਰਿਸ਼ਟੀ ਬਣਾ ਕੇ ਜੋ ਵੀ ਜੀਵ ਜੰਤ ਬਣਾ, ਹਰ ਚੀਜ਼ ਵਿੱਚ ਉਸਦੀ ਆਪਣੀ ਸ਼ਕਤੀ, ਆਪਣੀ ਜੋਤ ਵੀ ਸਮਾਈ ਹੋਈ ਹੈ। ਉਹ ਜਿਸ ਨੂੰ ਸਾਇੰਸ ਵੇਵ ਕਹਿ ਰਹੀ ਹੈ, ਲਹਿਰ ਕਹਿ ਰਹੀ ਹੈ, ਉਹ ਸਮਾਈ ਹੋਈ ਹੈ। ਸੁਨ ਕਲਾ ਅਪਰੰਪਰ ਧਾਰੀ, ਆਪ ਨਿਰਾਲਮ ਅਪਰ ਅਪਾਰੀ। ਉਹ ਇਹ ਸਾਰੀ ਸ੍ਰਿਸ਼ਟੀ ਵਿੱਚ ਸਮਾਇਆ ਹੋ ਕੇ ਵੀ ਨਿਰਾਲਾ ਹੈ। ਹਰ ਚੀਜ਼ ਵਿੱਚ ਸਮਾਇਆ ਹੋਇਆ ਵੀ ਉਹ ਪਕੜ ਤੋਂ ਪਰੇ ਹੈ, ਦਿਸਦਾ ਨਹੀਂ ਹੈ। ਆਪੇ ਕੁਦਰਤ ਕਰ ਕਰ ਦੇਖੈ, ਸੁਨੋ ਸੁਨ ਉਪਾਇੰਦਾ। ਉਹ ਇਹ ਕੁਦਰਤ ਸਾਰੀ ਆਪੇ ਕਰ ਕਰਕੇ ਦੇਖਦਾ, ਮਤਲਬ ਉਹ ਹੈ ਕ੍ਰੀਏਟਰ ਇਸ ਸਾਰੀ ਕੁਦਰਤ ਦਾ, ਇਸ ਸਾਰੇ ਦੇਸ਼ ਦੇ ਸੰਸਾਰ ਦਾ। ਤੇ ਦੇਖਿਆ ਮੈਨੇ ਇਹਦੀ ਸੰਭਾਲ ਵੀ ਕਰਦਾ ਹੈ। ਇਸ ਨੂੰ ਸੰਭਾਲ ਕੇ ਥੰਮ ਕੇ ਉਸਨੇ ਰੱਖਿਆ। ਹਰ ਚੀਜ਼ ਨੂੰ ਕਿਸੇ ਨਾ ਕਿਸੇ ਕਾਰਜ ਵਿੱਚ ਉਸਨੇ ਜੋੜ ਕੇ ਰੱਖਿਆ ਹੋਇਆ ਹੈ ਔਰ ਇਹਦੇ ਪਿੱਛੇ ਉਸ ਦੀ ਸ਼ਕਤੀ। ਸੁਨ ਸੁਨੋ ਸੁਨ ਉਪਾਇੰਦਾ। ਉਸ ਸੁਨ ਵਿੱਚੋਂ ਹੀ ਉਹ ਜਿਹੜਾ ਹਰ ਸਰੀਰ ਦੇ ਵਿੱਚ ਬੈਠਾ ਹੋਇਆ ਸੁਨ ਅਵਸਥਾ ਵਾਲੀ ਆਤਮਾ ਹੈ, ਜਿਹੜੀ ਜਿਸਦੀ ਕੋਈ ਆਵਾਜ਼ ਸਾਨੂੰ ਮਹਿਸੂਸ ਨਹੀਂ ਹੁੰਦੀ, ਜਿਹਦੀ ਪਕੜੀ ਨਹੀਂ ਜਾਂਦੀ, ਦੇਖੀ ਨਹੀਂ ਜਾ ਸਕਦੀ। ਪੌਣ ਪਾਣੀ ਸੁੰਨੈ ਤੇ ਸਾਜੇ। ਇਹ ਪੌਣ ਪਾਣੀ ਜਿਹੜੇ ਤੱਤਵ ਨੇ ਵੀ ਸੁੰਨ ਤੋਂ ਹੀ ਸਜਾਏ ਨੇ, ਉਸ ਆਪਣੇ ਆਪੇ ਤੋਂ ਸਜਾਏ ਨੇ, ਆਪਣੀ ਉਸ ਅਵਸਥਾ ਤੋਂ।
ਇਸ ਲਈ ਇਹ ਕਹਿ ਲਈਏ ਕਿ ਤੱਤਵ ਕੋਈ ਹੋਰ ਚੀਜ਼ ਹੈ। ਸਵਾਮੀ ਦਇਆਨੰਦ ਸਰਸਵਤੀ ਨਾਲ ਜਦੋਂ ਭਾਈ ਦਿੱਤ ਸਿੰਘ ਜੀ ਦੀ ਸੰਵਾਦ ਹੋਇਆ ਸੀ, ਉਹਦੇ ਵਿੱਚ ਵੀ ਸਵਾਮੀ ਦਇਆਨੰਦ ਇਸ ਗੱਲ ਤੇ ਜ਼ੋਰ ਦੇ ਰਿਹਾ ਸੀ ਕਿ ਪ੍ਰਭੂ ਨੇ ਤੱਤਵਾਂ ਨੂੰ ਜੋੜ ਕੇ, ਇਹਨਾਂ ਅੰਸ਼ਾਂ ਨੂੰ ਜੋੜ ਕੇ, ਇਹਨਾਂ ਐਟਮ ਨੂੰ ਜੋੜ ਕੇ ਸ੍ਰਿਸ਼ਟੀ ਬਣਾਈ ਹੈ। ਤੇ ਉਹਨਾਂ ਦਾ ਸਵਾਲ ਸੀ ਦਿੱਤ ਸਿੰਘ ਜੀ ਦਾ ਕਿ ਕਿਆ ਇਹ ਐਟਮਸ ਜਿਹੜੇ ਨੇ, ਜਿਹੜੇ ਤੱਤਵ ਸਨ, ਇਹ ਅਣੂ ਜਿਹੜੇ ਸਨ, ਇਹ ਪਹਿਲਾਂ ਮੌਜੂਦ ਸਨ? ਤੇ ਸਵਾਮੀ ਦਇਆਨੰਦ ਜੀ ਨੇ ਕਿਹਾ ਸੀ, ਹਾਂਜੀ, ਪਹਿਲਾਂ ਮੌਜੂਦ ਸਨ। ਤੇ ਭਾਈ ਦਿੱਤ ਸਿੰਘ ਜੀ ਨੇ ਬੜੇ ਮਜ਼ਾਕੀਆ ਰੂਪ ਵਿੱਚ ਕਿਹਾ ਕਿ ਫਿਰ ਰੱਬ ਨੇ ਕਿਹੜੀ ਖੁਦਾਈ ਕੀਤੀ ਫਿਰ? ਜੇ ਅਣੂ ਪਹਿਲਾਂ ਮੌਜੂਦ ਸਨ ਤੇ ਉਹ ਜੋੜ ਕੇ ਰੱਬ ਨੇ ਸ੍ਰਿਸ਼ਟੀ ਬਣਾ ਦਿੱਤੀ, ਫਿਰ ਰੱਬ ਤਾਂ ਨਾ ਕ੍ਰੀਏਟਰ ਹੋਇਆ ਸ੍ਰਿਸ਼ਟੀ ਦਾ। ਇਹ ਤੇ ਉਹ ਹਿਸਾਬ ਹੋਇਆ ਵੀ ਆਟਾ ਮੌਜੂਦ ਹੈ, ਪਾਣੀ ਮੌਜੂਦ ਹੈ, ਤਵਾ ਮੌਜੂਦ ਹੈ, ਇਹ ਘਰ ਦੀ ਸੁਆਣੀ, ਘਰ ਦੀ ਇਸਤਰੀ ਆਟਾ ਗੁੰਨ੍ਹ ਕੇ ਤੇ ਅੱਗ ਬਾਲ ਕੇ ਫੁਲਕੇ ਪਕਾ ਲੈਂਦੀ ਹੈ, ਪ੍ਰਸ਼ਾਦੇ ਪਕਾ ਲੈਂਦੀ ਹੈ। ਇੱਕ ਘੁਮਿਆਰ ਹੈ, ਮਿੱਟੀ ਮੌਜੂਦ ਹੈ, ਪਾਣੀ ਮੌਜੂਦ ਹੈ, ਉਹ ਮਿੱਟੀ ਗੁੰਨ੍ਹ ਕੇ ਆਗ ਵਿੱਚ ਪਕਾ ਕੇ ਘੜੇ ਬਣਾ ਲੈਂਦਾ ਹੈ। ਫਿਰ ਤੇਰਾ ਰੱਬ ਸਵਾਮੀ ਦਇਆਨੰਦ ਉਸ ਘੁਮਿਆਰ ਤੋਂ ਤੇ ਉਸ ਘਰ ਦੀ ਸੁਆਣੀ ਤੋਂ ਤਾਂ ਵੱਡਾ ਨਾ ਹੋਇਆ। कहने लगा, कमाल है, देखो इस ज्ञानी की मत, ये परमात्मा को कुम्हार और अपने घर की बीवी से तुलना दे रहा है। इसे पूछो, क्या तुम्हारी बीवी पहाड़ बना सकती है? क्या तुम्हारा कुम्हार जो है ये धरती, आकाश, चांद, सारे सूरज बना सकता है? तो भाई दीप सिंह ने कहा ਸੀ, नहीं नहीं, ये वो नहीं बना सकते, लेकिन तुम्हारा परमात्मा भी फुलके नहीं पका के दे सकता। तुम्हारा जो परमात्मा है, जिसको तू परमात्मा मान रहा है, वो फुलके भी नहीं पका के दे सकता। अगर मैं इनसे पहाड़ नहीं बनवा सकता, तू उससे मुझे घड़ा बना के दिखा। परमात्मा आके घड़ा बना के दिखाए। ਤੇ ਉੱਥੇ ਸੰਗਤ ਨੇ ਤਾੜੀ ਮਾਰ ਦਿੱਤੀ ਕਿ ਭਾਈ ਸਾਹਿਬ ਜੀ ਨੇ ਦਇਆਨੰਦ ਜੀ ਨੂੰ ਫੇਲ ਕਰ ਦਿੱਤਾ ਇਹਨਾਂ ਕੋਲ। ਉਹ ਫਿਰ ਘਬਰਾ ਗਿਆ, ਕਹਿੰਦਾ, ਦੱਸ ਤੇਰਾ ਤਾਤਪਰਜ ਕੀ ਹੈ ਕਹਿਣ ਦਾ? ਤੇ ਭਾਈ ਦਿੱਤ ਸਿੰਘ ਨੇ ਕਿਹਾ ਸੀ, ਮੇਰਾ ਤਾਤਪਰਜ ਇਹ ਹੈ ਕਿ ਆਦ ਇੱਕ ਪਰਮਾਤਮਾ ਵਾਹਿਗੁਰੂ ਹੈ, ਉਸ ਨੂੰ ਰਾਮ, ਅੱਲਾ, ਵਾਹਿਗੁਰੂ ਕੁਝ ਵੀ ਕਹਿ ਲਓ, ਉਹ ਆਦ ਹੈ ਸਾਰੀ ਸ੍ਰਿਸ਼ਟੀ ਦਾ। ਔਰ ਉਹਦੇ ਵਿੱਚੋਂ ਹੀ ਇਹ ਅਣੂ, ਇਹ ਕੁਆਂਟਾ, ਇਹ ਐਟਮ, ਇਹ ਨਿੱਕੇ ਤੋਂ ਛੋਟੇ ਤੋਂ ਛੋਟਾ ਜਿਹੜਾ ਜੁਜ਼ ਹੈ, ਇਹ ਉਸੇ ਤੋਂ ਉਸੇ ਨੇ ਬਣਾਇਆ ਹੈ। ਤੱਤਵ ਵੀ ਉਸੇ ਨੇ, ਤੱਤਵਾਂ ਤੋਂ ਸ੍ਰਿਸ਼ਟੀ ਵੀ ਉਸੇ ਨੇ ਰਚੀ ਤੇ ਤੱਤ ਵੀ ਉਹਦੇ ਚੋਂ ਹੀ ਨਿਕਲੇ ਨੇ। ਇਹ ਗੱਲ ਸਮਝਣ ਵਾਲੀ ਹੈ ਕਿ ਪਉਣ ਪਾਣੀ ਸੁੰਨੈ ਤੇ ਸਾਜੇ, ਸਿਸ਼ਟ ਉਪਾਏ ਕਾਇਆ ਗੜ ਰਾਜੇ। ਅਗਨ ਪਾਣੀ ਜਿਉ ਜੋਤ ਤੁਮਾਰੀ, ਸੁੰਨੇ ਕਲਾ ਰਹਾਇੰਦਾ। ਅਗਨ ਪਾਣੀ ਵਿੱਚ ਵੀ ਤੇਰੀ ਜੋਤ ਹੈ। ਉਹ ਤੇਰੀ ਜਿਹੜੀ ਸੁੰਨ ਜੋਤ ਹੈ ਨਾ, ਜਿਹਦਾ ਕੋਈ ਰੂਪ ਰੰਗ ਨਹੀਂ, ਉਹ ਇਹਦੇ ਵਿੱਚ ਸਮਾਈ ਹੋਈ ਹੈ। ਇਹ ਸਭ ਸ਼ਬਦ ਦੀ ਲਹਿਰ ਰਾਹੀਂ ਹੀ ਪੈਦਾ ਕੀਤਾ। ਸ਼ਬਦ ਦੀ ਲਹਿਰ ਰਾਹੀਂ, ਸ਼ਬਦ ਦੀ ਵੇਵ ਰਾਹੀਂ ਪ੍ਰਭੂ ਨੇ ਸਾਰਾ ਪੈਦਾ। ਸ਼ਬਦ ਦੀ ਲਹਿਰ ਤੋਂ ਬਿਨਾਂ ਕੁਝ ਵੀ ਨਹੀਂ ਬਣਿਆ ਤੇ ਨਾ ਹੀ ਕੋਈ ਥਾਂ ਹੈ ਜਿੱਥੇ ਸ਼ਬਦ ਦੀ ਲਹਿਰ ਨਹੀਂ। ਹਰ ਥਾਂ ਤੇ ਇਹ ਸ਼ਬਦ ਦੀ ਧੁਨਕਾਰ ਜਿਹੜੀ ਹੈ, ਇਹ ਸਾਊਂਡ ਜਿਹੜੀ ਹੈ, ਵੱਜ ਰਹੀ ਹੈ। ਜੇਤਾ ਕੀਤਾ ਤੇਤਾ ਨਾਉ ਵਿਣ ਨਾਵੈ ਨਾਹੀ ਕੋ ਥਾਉ। ਪਰਮਾਤਮਾ ਦੇ ਇਸ ਨਾਮਨੇ ਤੋਂ ਬਿਨਾਂ, ਉਹ ਸੁੰਨ ਜੋ ਰੱਬ ਦੀ ਅਵਸਥਾ ਹੈ ਨਿਰੰਕਾਰ, ਉਸ ਤੋਂ ਬਿਨਾਂ ਕੋਈ ਥਾਂ ਖਾਲੀ ਨਹੀਂ ਹੈ। ਉਹ ਨਕਾ ਨਕ ਭਰਿਆ ਪਿਆ ਹੈ। ਪਰਮਾਤਮਾ ਨੇ ਇਹ ਸ਼ਕਤੀ ਇੱਕੋ ਵਾਰ ਹੀ ਪਾਈ ਹੈ, ਵਾਰ-ਵਾਰ ਨਹੀਂ।
ਸਿਰਜਣਹਾਰ ਇਸ ਸ਼ਕਤੀ ਨੂੰ ਬਦਲ ਬਦਲ ਕੇ ਵੱਖ-ਵੱਖ ਰੂਪ ਕਰੀ ਜਾਂਦਾ ਹੈ। ਇਹ ਤਬਦੀਲੀ ਹੈ, ਬਦਲਦਾ ਹੈ। ਇਸ ਤੋਂ ਸਾਫ਼ ਹੈ ਕਿ ਇਹ ਸ਼ਕਤੀ ਹਮੇਸ਼ਾ ਉਤਨੀ ਹੀ ਰਹਿੰਦੀ ਹੈ, ਨਾ ਘਟਦੀ ਹੈ ਨਾ ਵੱਧਦੀ ਹੈ, ਬਸ ਇਹ ਤਾਂ ਸਿਰਫ ਰੂਪ ਬਦਲਦੀ ਹੈ। ਇਹ ਸਿਰਜਣ ਕਿਰਿਆ ਹੀ ਪਰਮਾਤਮਾ ਦੀ ਸੱਚੀ ਕਾਰ ਹੈ, ਜੋ ਅਸੀਂ ਆਪਣੀ ਅੱਖੀਂ ਹਮੇਸ਼ਾ ਦੇਖਦੇ ਹਾਂ। ਜੋ ਕੁਛ ਪਾਇਆ ਸੋ ਏਕਾ ਵਾਰ, ਕਰ ਕਰ ਵੇਖਿਆ ਸਿਰਜਣਹਾਰ, ਨਾਨਕ ਸੱਚੇ ਕੀ ਸਾਚੀ ਕਾਰ। ਉਹ ਪਰਮਾਤਮਾ ਇੱਕੋ ਇੱਕ ਹੈ ਜਿਸ ਨੇ ਸਾਰੀ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ ਤੇ ਇਸ ਨੂੰ ਮੱਥ ਮੱਥ ਕੇ ਨਵੇਂ ਰੂਪ ਬਣਾਉਂਦਾ ਰਹਿੰਦਾ ਹੈ। ਕਿਸੇ ਰੂਪ ਨੂੰ ਭੰਨਦਾ ਹੈ, ਕਿਸੇ ਘੜੇ ਨੂੰ ਤੋੜਦਾ ਤਾਂ ਕੋਈ ਘੜਾ ਨਵਾਂ ਬਣਾ ਲੈਂਦਾ ਹੈ, ਉਹਦੀ ਆਪਣੀ ਰਜ਼ਾ। ਤੁਧ ਆਪੇ ਸਿਸ਼ਟ ਸਭ ਉਪਾਈ ਜੀ, ਤੁਧ ਆਪੇ ਸਿਰਜ ਸਭ ਗੋਈ। ਸਾਰੀ ਸ੍ਰਿਸ਼ਟੀ ਤੂੰ ਆਪੇ ਪੈਦਾ ਕੀਤੀ, ਫਿਰ ਆਪੇ ਸਿਰਜ ਕੀਤੀ, ਆਪੇ ਹੀ ਗੋਈ ਮੈਨੇ ਖਤਮ ਵੀ ਕੀਤੀ। ਖਤਮ ਵੀ ਆਪੇ ਹੀ ਕਰਦਾ ਹੈ ਤੇ ਬਣਾਉਂਦਾ ਵੀ ਆਪਣੇ ਆਪੇ ਤੂੰ ਆਪ ਹੀ ਹੈ। ਵਿਸ਼ਵ ਦੀ ਬਣਤਰ ਬਾਰੇ W M A P ਯਾਨੀ ਯੂ ਐਸ ਏ ਸੈਟਲਾਈਟ ਨੇ ਜਨਵਰੀ ਵੀਹ ਸੌ ਤੇਰਾਂ ਵਿੱਚ ਸਾਰੇ ਵਿਸ਼ਵ ਨੂੰ ਇੱਕ ਸ਼ਕਤੀ ਐਨਰਜੀ ਮੰਨ ਕੇ ਇਸ ਐਨਰਜੀ ਨੂੰ ਤਿੰਨ ਹਿੱਸਿਆਂ ਵਿੱਚ ਵੰਡਿਆ, ਜਿਸ ਅਨੁਸਾਰ ਸ਼ਕਤੀ ਵਿੱਚ ਇਕਹੱਤਰ ਦਸ਼ਮਲਵ ਚਾਰ ਪਰਸੈਂਟ ਡਾਰਕ ਐਨਰਜੀ, ਚੌਵੀ ਪਰਸੈਂਟ ਠੰਡਾ ਡਾਰਕ ਮੈਟਰ ਅਤੇ ਚਾਰ ਦਸ਼ਮਲਵ ਛੇ ਪਰਸੈਂਟ ਬਾਕੀ ਐਟਮ ਹਨ। ਇਹ ਉਹਨਾਂ ਉਹਨਾਂ ਸਾਇੰਸਦਾਨਾਂ ਦੀ, ਇਹ ਯੂ ਐਸ ਏ ਵਾਲਿਆਂ ਦੀ ਇਹ ਵਿਚਾਰ ਸੀ। ਪਚਾਨਵੇਂ ਪਰਸੈਂਟ ਤੋਂ ਵੱਧ ਇਹ ਸ਼ਕਤੀ ਐਨਰਜੀ ਦੇਖੀ ਨਹੀਂ ਜਾ ਸਕਦੀ। ਇਹਦਾ ਮਤਲਬ ਇਹ ਹੋਇਆ ਕਿ ਉਹਨਾਂ ਦੀ ਨਿਗਾਹ ਵਿੱਚ ਇਹ ਜਿਹੜਾ ਦਿਸਦਾ ਸੰਸਾਰ ਹੈ ਕੁਦਰਤ, ਸਿਰਫ ਪੰਜ ਪਰਸੈਂਟ ਹੀ ਹੈ। ਯਾਨੀ ਜੋ ਵਿਜ਼ੀਬਲ ਸੰਸਾਰ ਹੈ, ਸਰਗੁਣ ਰੂਪ, ਇਹ ਪੰਜ ਪਰਸੈਂਟ ਹੀ ਹੈ। ਬਾਕੀ ਪਚਾਨਵੇਂ ਪਰਸੈਂਟ ਜਿਹੜਾ ਹੈ ਨਾ, ਉਹ ਅਣਦਿਸਦਾ ਸੰਸਾਰ ਨਿਰੰਕਾਰ ਰੂਪ ਹੈ। ਤੋ ਇਹਦੇ ਵਾਸਤੇ ਕਹਿੰਦੇ ਨੇ ਪਚਾਨਵੇਂ ਪਰਸੈਂਟ ਤੋਂ ਵੱਧ ਇਹ ਸ਼ਕਤੀ ਐਨਰਜੀ ਦੇਖੀ ਨਹੀਂ ਜਾ ਸਕਦੀ। ਮਤਲਬ ਜੋ ਆਤਮਾ ਹੈ, ਜਿਸ ਨੂੰ ਪਰਮਾਤਮਾ ਜਾਂ ਆਤਮਾ ਕਹਿੰਦੇ ਹਾਂ, ਰੂਹ ਕਹਿੰਦੇ ਹਾਂ, ਸੋਲ ਕਹਿੰਦੇ ਹਾਂ, ਉਹ ਚੀਜ਼ ਦੇਖੀ ਨਹੀਂ ਜਾ ਸਕਦੀ ਕਿਉਂਕਿ ਰੂਪ ਰੇਖ ਤੋਂ ਰਹਿਤ ਹੈ। ਨਾ ਰੂਪ ਨੇ ਰੇਖ ਨਾ ਰੰਗ ਕਿਛ, ਤ੍ਰੈ ਗੁਣ ਤੇ ਪ੍ਰਭ ਭਿੰਨ, ਤਿਸੇ ਬੁਝਾਏ ਨਾਨਕਾ ਜਿਸ ਹੋਵੈ ਸੋ ਪ੍ਰਸੰਨ। ਕਿਸੇ ਲੈਬਾਰਟਰੀ ਵਿੱਚ ਇਸ ਨੂੰ ਦੇਖਿਆ ਭਾਲਿਆ ਨਹੀਂ ਜਾ ਸਕਦਾ। ਇਹ ਸਾਇੰਸਦਾਨਾਂ ਨੇ ਕਿਹਾ, ਇਹ ਯੂ ਐਸ ਏ ਦੇ ਸਾਇੰਸਦਾਨਾਂ ਨੇ ਕਿਹਾ ਕਿ ਬਈ ਪਚਾਨਵੇਂ ਪਰਸੈਂਟ ਤੋਂ ਵੱਧ ਜਿਹੜੀ ਇਹ ਸ਼ਕਤੀ ਹੈ, ਇਹ ਦਿਖ- ਦਿਸਦੀ ਨਹੀਂ, ਕਿਸੇ ਲੈਬਾਰਟਰੀ 'ਚ ਨੂੰ ਇਸ ਨੂੰ ਦੇਖਿਆ ਨਹੀਂ ਜਾ ਸਕਦਾ, ਨਾ ਇਸ ਨੂੰ ਪਕੜਿਆ ਜਾ ਸਕਦਾ, ਕਿਸੇ ਦੇ ਵੱਸ ਵਿੱਚ ਹੈ। ਗੁਜੇ ਨਿਰੰਕਾਰ। ਗੁਰਸਿੱਖੋ, ਸਮਝ ਆਈ ਕਿ ਦਿਸਦਾ ਸੰਸਾਰ ਜਿਹੜਾ ਮੈਂ ਕੱਲ੍ਹ ਕਹਿ ਰਿਹਾ ਸੀ ਕਿ ਬਿੰਦੂ ਸਮਾਨ ਹੈ, ਇੱਕ ਡਾਟ ਸਮਾਨ ਹੈ, ਇਤਨਾ ਛੋਟਾ ਹੈ, ਉਹਦੀ ਵੀ ਉਹਦਾ ਵੀ ਅੰਤ ਨਹੀਂ ਪਾਇਆ ਜਾ ਸਕਦਾ। ਤੇ ਉਸ ਪਰਮਾਤਮਾ ਦਾ ਕੀ ਹੈ? ਇੱਕ ਪਰਸੈਂਟ ਅਗਰ ਡਾਟ ਸਮਾਨ ਸ੍ਰਿਸ਼ਟੀ ਹੈ ਤਾਂ ਨੜਿੰਨਵੇਂ ਪਰਸੈਂਟ ਉਸ ਪ੍ਰਭੂ ਦਾ ਜੋ ਵਿਸਥਾਰ ਹੈ, ਉਸ ਨੂੰ ਬੰਦਾ ਕੀ ਸਮਝੇਗਾ? ਇੱਕ ਮੱਛਲੀ ਆਪਣੀਆਂ ਨਿੱਕੀਆਂ ਨਿੱਕੀਆਂ ਅੱਖਾਂ ਰਾਹੀਂ ਸਾਰੇ ਸਾਗਰ ਨੂੰ ਕੀ ਦੇਖੇਗੀ? ਉਹ ਕਿਆ ਇੱਕ ਨਜ਼ਰ ਸਾਰਾ ਸਾਗਰ ਦੇਖ ਸਕਦੀ ਹੈ? ਨਹੀਂ ਦੇਖ ਸਕਦੀ। ਉਹ ਵੀ ਸਾਗਰ ਸਮਾਨ, ਸਾਗਰ ਕੁਝ ਵੀ ਨਹੀਂ ਉਹਦੇ ਸਾਹਮਣੇ, ਉਹ ਅਰਬਾਂ ਸਾਗਰਾਂ ਤੋਂ ਵੀ ਮਹਾਨ ਵੱਡਾ ਹੈ। ਇਹ ਸਾਗਰ ਕੀ, ਪੂਰੀ ਸ੍ਰਿਸ਼ਟੀ ਜਦ ਉਹਦੇ ਸਾਹਮਣੇ ਇੱਕ ਕਣ ਜਿਤਨੀ ਹੈ, ਇੱਕ ਬਿੰਦੂ ਜਿਤਨੀ ਹੈ, ਤੇ ਉਹ ਅਕਾਲ ਪੁਰਖ ਵਾਹਿਗੁਰੂ ਕਿੰਨੀ ਵੱਡੀ ਸ਼ਕਤੀ ਹੈ, ਉਸ ਨੂੰ ਵੇਖਿਆ ਪਕੜਿਆ ਨਹੀਂ ਜਾ ਸਕਦਾ, ਵਸ ਨਹੀਂ ਕੀਤਾ ਜਾ ਸਕਦਾ। ਪਰਮਾਤਮਾ ਦੀ ਵਿਸ਼ਾਲਤਾ, ਬੇਅੰਤਤਾ ਤੇ ਵੱਡਪਣ, ਇਹਦੇ ਬਾਰੇ ਗੁਰਬਾਣੀ ਬੇਅੰਤ ਦੱਸਦੀ ਹੈ। ਪਰਮਾਤਮਾ, ਜਿਸ ਨੂੰ ਸਾਇੰਸ ਐਨਰਜੀ ਵੇਵ ਆਖ ਰਹੀ ਹੈ, ਇਸ ਦੇ ਗੁਣ, ਤਾਰੀਫ, ਇਸ ਦੀ ਸਿਰਜਣਾ, ਇਸ ਦੀ ਦੇਣ ਦਾਤਾਂ, ਇਸ ਨੂੰ ਵੇਖਣਾ ਜਾਂ ਸੁਣਨਾ ਇਨਸਾਨ ਦੇ ਵੱਸ ਦੀ ਗੱਲ ਨਹੀਂ ਹੈ। ਪਰਮਾਤਮਾ ਦੀ ਕੀ ਮਰਜ਼ੀ ਜਾਂ ਸਲਾਹ, ਪ੍ਰੋਗਰਾਮ ਕੋਈ ਨਹੀਂ ਦੱਸ ਸਕਦਾ। ਪਰਮਾਤਮਾ ਦਾ ਦ੍ਰਿਸ਼ਟਮਾਨ ਅਤੇ ਅਦ੍ਰਿਸ਼ਟ ਰੂਪ ਕਿਤਨਾ ਹੈ, ਕੋਈ ਬਿਆਨ ਨਹੀਂ ਕਰ ਸਕਦਾ, ਕਿਉਂਕਿ ਇਸ ਦਾ ਕੋਈ ਆਰ ਪਾਰ ਹੱਦ ਬੰਨਾ ਹੈ ਹੀ ਨਹੀਂ। ਪਰਮਾਤਮਾ ਦਾ ਹੱਦ ਬੰਨਾ ਲੱਭਣ ਦੇ ਬੜੇ ਯਤਨ ਹੋ ਚੁੱਕੇ ਹਨ, ਪਰ ਕੋਈ ਵੀ ਹਸਤੀ ਉਸ ਦਾ ਪਾਰਾਵਾਰ ਨਹੀਂ ਪਾ ਸਕੀ ਹੈ। ਸਗੋਂ ਇਹ ਹੀ ਸੱਚ ਹੈ ਕਿ ਪ੍ਰਭੂ ਦਾ ਕੋਈ ਅੰਤ ਪਾ ਹੀ ਨਹੀਂ ਸਕਦਾ, ਕਿਉਂਕਿ ਉਹ ਜਿਤਨਾ ਵੱਡਾ ਹੋਰ ਹੋਣਾ ਚਾਹੇ, ਹੋ ਸਕਦਾ ਹੈ। ਅੰਤ ਨ ਸਿਫਤੀ ਕਹਿਣ ਨ ਅੰਤ, ਅੰਤ ਨ ਕਰਨੇ ਦੇਣ ਨ ਅੰਤ, ਅੰਤ ਨ ਵੇਖਣ ਸੁਣਨ ਨ ਅੰਤ, ਅੰਤ ਨ ਜਾਪੈ ਕਿਆ ਮਨ ਮੰਤ। ਉਹਦੇ ਮਨ 'ਚ ਕੀ ਸਲਾਹ ਹੈ, ਕੀ ਕਰਨ ਵਾਲਾ ਹੈ, ਇਹ ਕੋਈ ਨਹੀਂ ਜਾਣਦਾ। ਅੰਤ ਨ ਜਾਪੈ ਕੀਤਾ ਆਕਾਰ, ਉਸਦਾ ਜਿਹੜਾ ਪੈਦਾ ਕੀਤਾ ਆਕਾਰ ਹੈ, ਵਿਜ਼ੀਬਲ ਸੰਸਾਰ, ਇਸ ਦਾ ਹੀ ਕੋਈ ਅੰਤ ਨਹੀਂ ਪਾ ਸਕਦਾ। ਅੰਤ ਨ ਜਾਪੈ ਪਾਰਾਵਾਰ, ਪਾਰਲਾ ਰਾਰਲਾ ਬੰਨਾ ਉਹਦਾ ਕੋਈ ਨਹੀਂ ਜਾਣਦਾ। ਅੰਤ ਕਾਰਨ ਕੇਤੇ ਬਿਲਣਾ ਹੈ ਤਾਂ ਕਿ ਅੰਤ ਨ ਪਾਏ ਜਾਹੇ। ਇਹ ਅੰਤ ਨਾ ਜਾਣੈ ਕੋਏ, ਕੋਈ ਇਹ ਅੰਤ ਨਹੀਂ ਜਾਣ ਸਕਦਾ। ਬਹੁਤਾ ਕਹੀਐ ਬਹੁਤਾ ਹੋਏ। ਇਹ ਤੁਹਾਡੀ ਇਹ, ਮ, ਉਸ ਦਾਤੇ ਦੀ ਮਿਹਰ ਹੈ ਕਿ ਇਹ ਗੁਰਬਾਣੀ ਦਾ ਨਿਰਣਾ ਹੈ ਕਿ ਕੁਦਰਤ ਦਾ ਅੰਤ ਬੰਦਾ ਲੱਭ ਹੀ ਨਹੀਂ ਸਕਦਾ। ਬੰਦੇ ਨੂੰ ਰੱਬ ਨੇ ਇਤਨੀ ਸਮਰੱਥਾ ਦਿੱਤੀ ਨਹੀਂ ਹੈ। ਜੋ ਸਮਰੱਥਾ ਬੁੱਧੀ ਦਿੱਤੀ ਹੈ ਨਾ, ਉਹ ਨਾਮ ਦੀ ਕਮਾਈ ਵਾਸਤੇ ਦਿੱਤੀ ਹੈ ਵੀ ਚਾਰ ਦਿਨ ਜਿਹੜੀ ਤੁਹਾਨੂੰ ਜ਼ਿੰਦਗੀ ਮਿਲੀ ਹੈ, ਆਪਣਾ ਜੀਵਨ ਐਲੀਵੇਟ ਕਰਕੇ ਖਾਕੀ ਤੋਂ ਨੂਰੀ ਹੋ ਜਾਓ। ਜਿਸ ਖਾਕੀ ਸਰੀਰ 'ਚ ਬੈਠੇ ਹੋ, ਇਸ ਨੂੰ ਆਪਣਾ ਅਸਲਾ ਨਾ ਸਮਝੋ, ਇਸ ਨੂੰ ਮੂਲ ਨਾ ਸਮਝੋ। ਮੂਲ ਅੰਦਰ ਹੈ ਬੈਠਾ ਆ। ਮਨ ਤੂੰ ਜੋਤ ਸਰੂਪ ਆਪਣਾ ਮੂਲ ਪਛਾਨ। ਆਏ ਸਾਂ ਮੂਲ ਪਛਾਣਨ ਲਾ ਆਏ ਚਾਲੇ ਥੇ ਹਰ ਮਿਲਣ ਕੋ, ਵਿੱਚ ਹੀ ਅਟਕਿਓ ਚੀਤ। ਤੇ ਚਿੱਤ ਸੰਸਾਰ ਵਿੱਚ ਹੀ ਅੜ ਗਿਆ, ਪਦਾਰਥਾਂ 'ਚ ਹੀ ਅੜ ਗਿਆ, ਮੈਟਰ ਵਿੱਚ ਹੀ ਅੜ ਗਿਆ। ਤੇ ਜੋ ਨਿਰੰਕਾਰ ਸੀ ਮੈਟਰ ਬਣਾਉਣ ਵਾਲਾ, ਉਹਦੇ ਤੱਕ ਸੁਰਤੀ ਨਾ ਗਈ। ਬਹੁਤਾ ਕਹੀਐ ਬਹੁਤਾ ਹੋਏ। ਵੱਡਾ ਸਾਹਿਬ ਉੱਚਾ ਥਾਉ, ਉੱਚੇ ਉੱਪਰ ਉੱਚਾ ਨਾਉ। ਉਹ ਬਹੁਤ ਵੱਡਾ ਹੈ, ਉਹਦਾ ਥ- ਉਹਦਾ ਠਿਕਾਣਾ ਦਰਬਾਰ ਵੀ ਬੜਾ ਉੱਚਾ ਹੈ। ਏਵੜ ਉੱਚਾ ਹੋਵੇ ਕੋਏ, ਇੰਨਾ ਵੱਡਾ ਕੌਣ ਹੋਵੇ ਭਲਾ? ਤਿਸ ਉੱਚੇ ਕੋਈ ਜਾਣੈ ਸੋਏ। ਉਹ ਉਸ ਦੀ ਪੂਰੀ ਹਸਤੀ ਜਾਣ ਸਕਦਾ ਹੈ। ਉਹ ਜੇਵੜ ਆਪ ਜਾਣੈ ਆਪ ਆਪ, ਆਪਣਾ ਆਪ ਆਪ ਉਹ ਆਪ ਹੀ ਜਾਣਦਾ। ਨਾਨਕ ਨਦਰੀ ਕਰਮੀ ਦਾਤ। ਉਹ ਪਰਮਾਤਮਾ ਇੰਨਾ ਬੇਅੰਤ ਹੈ। ਇਹ ਗੁਰਬਾਣੀ ਦੇ ਨਿਰਣੈ ਹਨ। ਤੇ ਉਹਦੇ ਪਰਮਾਤਮਾ ਦੀ ਬਣਤਰ ਵਿੱਚ, ਉਹਦੀ ਬਣਾਈ ਕ੍ਰੀਏਸ਼ਨ ਵਿੱਚ, ਕੇਤੇ ਪਉਣ ਪਾਣੀ ਬੈਸੰਤਰ, ਕੇਤੇ ਕਾਹਨ ਮਹੇਸ਼। ਦੇਵੀ ਦੇਵਤੇ ਅਵਤਾਰਾਂ ਦਾ ਕੋਈ ਅੰਤ ਪਾਰ ਨਹੀਂ। ਪਾਣੀ ਕਿੰਨੇ ਕਿਸਮ ਦੇ, ਪਵਨ ਕਿੰਨੇ ਕਿਸਮ ਦੀ। ਕੇਤੇ ਬ੍ਰਹਮੇ ਘੜਤ ਘੜੀਏ ਰੂਪ ਰੰਗ ਕੇ ਵਿੱਚ, ਬ੍ਰਹਮਾ ਜੈਸੇ ਦੇਵਤੇ ਕਈ ਘੜ ਘੜ ਕੇ ਭੇਜੀ ਜਾ ਰਿਹਾ ਹੈ ਤੇ ਮੁੜ ਕੇ ਨਾਸ਼ ਕਰੀ ਜਾ ਰਿਹਾ ਹੈ। ਕੇਤੀਆਂ ਕਰਮ ਭੂਮੀ ਮੇਰ ਕੇਤੇ, ਕੇਤੇ ਧੂਪ ਉਪਦੇਸ਼। ਕਈ ਧਰੂਪ ਵਰਗੇ ਉਪਦੇਸ਼, ਵੇਦਾਂ ਸ਼ਾਸਤਰਾਂ ਦੇ ਉਪਦੇਸ਼, ਕਈ ਕਰਮ ਭੂਮੀਆਂ ਨੇ, ਕੋਈ ਪਤਾ ਨਹੀਂ ਕਿੱਥੇ ਕਿੱਥੇ ਐਸੀਆਂ ਭੂਮੀਆਂ ਤੇ ਕਿੱਥੇ ਕਿੱਥੇ ਜਾਨਦਾਰ ਜੀ ਮੌਜੂਦ ਨੇ। ਕੇਤੇ ਇੰਦ ਚੰਦ ਸੂਰ ਕੇਤੇ, ਕੇਤੇ ਮੰਡਲ ਦੇਸ਼। ਇੰਦਰ ਇੱਕ ਰਾਜਾ ਨਹੀਂ, ਕਿੰਨੇ ਕੁ ਇੰਦਰ ਉਸਨੇ ਪੈਦਾ ਕੀਤੇ ਹੋਏ ਨੇ, ਚੰਦਰਮਾ ਕਿੰਨੇ ਤੇ ਸੂਰ ਕਿੰਨੇ, ਇਹਦਾ ਕੋਈ ਅੰਤ ਪਾਰਾ ਨਹੀਂ। ਸੂਰਜ ਚੰਦਰਮਾ ਦੀ ਵੀ ਕੋਈ ਗਿਣਤੀ ਨਹੀਂ। ਕੇਤੇ ਸਿੱਧ ਬੁੱਧ ਨਾਥ ਕੇਤੇ, ਕੇਤੇ ਦੇਈ ਵੇਸ।
ਕੇਤੇ ਦੇਵ ਦਾਨਵ ਮੁੰਨ ਕੇਤੇ, ਕੇਤੇ ਰਤਨ ਸਮੁੰਦ। ਕੇਤੀਆਂ ਖਾਣੀ ਕੇਤੀਆਂ ਬਾਣੀ, ਕੇਤੇ ਪਾਤ ਨਰਿੰਦ। ਕੇਤੀਆਂ ਸੁਰਤੀ ਸਿਵੇ ਕੇਤੇ, ਨਾਨਕ ਅੰਤ ਨਾ ਅੰਤ। ਕੋਈ ਅੰਤ ਹੀ ਨਹੀਂ, ਕਿਸੇ ਚੀਜ਼ ਦਾ ਕੋਈ ਅੰਤ ਨਹੀਂ ਤੁਸੀਂ ਪਾ ਸਕਦੇ। ਦਿਸਦੇ ਸੰਸਾਰ ਦਾ ਵੀ ਕਿਸੇ ਚੀਜ਼ ਦਾ ਅੰਤ ਨਹੀਂ ਪਾ ਸਕਦੇ, ਅਣਦਿਸਦੇ ਦਾ ਤੇ ਪਾਰਾਵਾਰ ਦਾ ਕੋਈ ਅੰਤ ਪਾਉਣ ਦਾ ਗੱਲ ਹੀ ਨਹੀਂ ਹੈ, ਯਤਨ ਕਰਨ ਦੀ ਜ਼ਰੂਰਤ ਹੀ ਨਹੀਂ ਹੈ। ਤਿੱਥੈ ਖੰਡ ਮੰਡਲ ਬਰਭੰਡ, ਜੇ ਕੋ ਕਥੈ ਤਾਂ ਅੰਤ ਨ ਅੰਤ। ਉਸ ਪਰਮਾਤਮਾ ਦੀ ਮਿਲਾਪ ਵਾਲੀ ਅਵਸਥਾ ਵਿੱਚ ਉੱਥੇ ਅੰਤ ਪਾਰਾਵਾਰ ਦਿਸਦਾ ਹੀ ਨਹੀਂ। ਤਿੱਥੈ ਲੋਅ ਲੋਅ ਆਕਾਰ, ਜਿਵ ਜਿਵ ਹੁਕਮ ਤਿਵੈ ਤਿਵ ਕਾਰ। ਇਹ ਜਿਤਨੇ ਲੋਕ ਮੰਡਲ ਪ੍ਰਮਾਤਮਾ ਨੇ ਜਿਤਨੇ ਰਚੇ ਨੇ, ਉੱਥੇ ਉਸਦਾ ਹੁਕਮ ਹੀ ਚੱਲਦਾ ਹੈ। ਜਿਵ ਜਿਵ ਹੁਕਮ ਤਿਵੈ ਤਿਵ ਕਾਰ। ਹਰ ਚੀਜ਼ ਉਹਦੇ ਹੁਕਮ 'ਚ ਬੱਧੀ ਪਈ ਹੈ। ਵੱਡੇ ਵੱਡੇ ਚੰਨ, ਸਿਆਰੇ, ਗ੍ਰਹਿ ਸਭ ਉਹਦੀ ਮਰਜ਼ੀ ਵਿੱਚ ਨੇ। ਵੇਖੈ ਵਿਗਸੈ ਕਰ ਵਿਚਾਰ। ਸਾਰੀਆਂ ਇਹਨਾਂ ਚੀਜ਼ਾਂ ਦੀ ਸੰਭਾਲ ਵੀ ਕਰ ਰਿਹਾ, ਇਹਨਾਂ ਨੂੰ ਉਸਨੇ ਥੰਮੀ ਰੱਖਿਆ ਹੋਇਆ ਆਪਣੀ ਉਸ ਲਹਿਰ ਰਾਹੀਂ, ਆਪਣੀ ਜੋਤ ਰਾਹੀਂ। ਨਾਨਕ ਕਥਨਾ ਕਰੜਾ ਸਾਰ। ਇਹ ਬਿਆਨ ਕਰਨਾ ਬਹੁਤ ਮੁਸ਼ਕਿਲ ਹੈ, ਜਿਵੇਂ ਕੋਈ ਦੰਦਾਂ ਨਾਲ ਲੋਹਾ ਚਬਾਏ। ਦੰਦਾਂ ਨਾਲ ਲੋਹਾ ਚਬਾਇਆ ਨਹੀਂ ਜਾ ਸਕਦਾ। ਤਾਂ ਕੁਦਰਤ ਦੇ ਬਾਰੇ ਵੀ ਪੂਰਾ ਅੰਤ ਜਾਣਨਾ ਇਸੇ ਸਮਾਨ ਦੀ ਮਿਹਨਤ ਹੈ। ਉਹ ਆਖਣ ਨੂੰ ਤਾਂ ਸਾਰੇ ਸੁਣ ਵੱਡਾ ਆਖਿਆ ਸਭ ਕੋਈ, ਪਰਮਾਤਮਾ ਬੜਾ ਬੇਅੰਤ ਹੈ ਜੀ, ਪਰਮਾਤਮਾ ਬਹੁਤ ਬੇਅੰਤ ਹੈ ਜੀ। ਤੇ ਫਿਰ ਡਰਦੇ ਕਿਉਂ ਨਹੀਂ ਜੇ ਐਡਾ ਬੇਅੰਤ ਹੈ? ਤੇ ਫਿਰ ਇਹ ਸੰਸਾਰੀ ਉਥਲ ਪੁਥਲ ਕਿਉਂ ਮਚਾ ਕੇ ਰੱਖੀ ਇਨਸਾਨ ਨੇ? ਜੇ ਸੱਚਮੁੱਚ ਉਹਦੀ ਵਡਿਆਈ ਨੂੰ ਜਾਣੇ ਤੇ ਆਪਣੀ ਥੋੜ੍ਹੀ ਬਹੁਤੀ ਵਡਿਆਈ ਦਾ ਫਿਰ ਹੰਕਾਰ ਕਿਉਂ ਆ ਜਾਂਦਾ? ਮੈਂ ਬੜਾ ਪੜ੍ਹਿਆ ਲਿਖਿਆ ਜੀ, ਮੈਂ ਬੜਾ ਵੱਡਾ ਅਫਸਰ ਹਾਂ ਜੀ, ਮੇਰਾ ਰੂਪ ਰੰਗ ਬੜਾ ਸੋਹਣਾ ਜੀ, ਮੇਰੇ ਕੋਲ ਧਨ ਦੌਲਤ ਬੜਾ ਜੀ, ਉਹ ਤੇ ਸੜਕ ਛਾਪ ਹੈ ਜੀ, ਉਹ ਤੇ ਮੱਧਿਆ ਵਰਗ ਦਾ ਜੀ। ਲਓ ਜੀ, ਉਹ ਬੰਦਿਆ ਤੇਰੀ ਪਾਇਆ ਕੀ ਹੈ? ਕਿੱਥੇ ਆਕੜਿਆ ਫਿਰਦਾ ਤੂੰ? ਫਿਰ ਫਿਰ ਜੇ ਤੂੰ ਉਹਨੂੰ ਵੱਡਾ ਸਮਝਦਾ ਹੈ ਤੇ ਫਿਰ ਸੁਣ ਵੱਡਾ ਆਖਿਆ ਸਭ ਕੋਈ, ਕੇਵਡ ਵੱਡਾ ਡਿਠਾ ਹੋਏ। ਆ ਕੋਈ ਦੇਖੇ ਉਸ ਨੂੰ, ਕੋਈ ਅਨੁਭਵ ਕਰੇ ਤੇ ਉਹਨੂੰ ਪਤਾ ਲੱਗੇ ਕਿੰਨਾ ਕੁ ਵੱਡਾ ਹੈ। ਜੇ ਅਨੁਭਵ ਨਹੀਂ ਹੋਏ ਤੇ ਐਵੇਂ ਵੱਡਾ ਵੱਡਾ ਕਹੀ ਜਾਣ ਦਾ ਕੋਈ ਮਤਲਬ ਹੀ ਨਹੀਂ। ਕੀਮਤ ਪਾਏ ਨਾ ਕਿਹਾ ਜਾਏ, ਕਹਿਣਾ ਵਾਲੇ ਤੇਰੇ ਰਹੇ ਸਮਾਏ। ਜਿਹੜੇ ਤੈਨੂੰ ਕਹਿਣ ਜੋਗੇ ਹੋ ਗਏ ਨਾ, ਤੈਨੂੰ ਜਿਨ੍ਹਾਂ ਨੇ ਮਹਿਸੂਸ ਕਰ ਲਿਆ, ਅਨੁਭਵ ਕਰ ਲਿਆ, ਉਹ ਉਹ ਤੇਰੇ 'ਚ ਸਮਾ ਗਏ। ਜਦੋਂ ਦਰਿਆ ਜਿਹਲਮ ਸੀ, ਚਨਾਬ ਸੀ, ਸਾਗਰ ਤੋਂ ਬਾਹਰ ਸੀ, ਉਹਦਾ ਕੋਈ ਨਾਂ ਸੀ, ਉਹਦੀ ਕੋਈ ਹਸਤੀ ਸੀ, ਉਹਦਾ ਕੋਈ ਨਾਪ ਤੋਲ ਸੀ। ਜਦੋਂ ਉਹ ਸਾਗਰ ਵਿੱਚ ਜਾ ਕੇ ਪਿਆ ਤੇ ਹੁਣ ਨਾ ਜਿਹਲਮ ਰਿਹਾ ਤਾਂ ਨਾ ਚਨਾਬ ਰਿਹਾ, ਉਹ ਤੇ ਸਾਗਰ ਹੀ ਬਣ ਗਿਆ। ਤੋ ਜਿਨ੍ਹਾਂ ਨੇ ਉਸ ਆਤਮਿਕ ਜੋਤ ਵਿੱਚ ਚੁੱਭੀ ਲਾਈ ਨਾ, ਉਹ ਫਿਰ ਕਹਿਣਾ ਵਾਲੇ ਤੇਰੇ ਰਹੇ ਸਮਾਏ, ਤੇਰੇ ਵਿੱਚ ਸਮਾ ਗਏ, ਕੁਝ ਕਹਿ ਨਹੀਂ ਸਕੇ। ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹੀਰਾ, ਕੋਈ ਨਾ ਜਾਣਾ ਤੇਰਾ ਕੇਤਾ ਕੇਵਡ ਚੀਰਾ। ਚੀਰਾ ਖਿਲਾਰ, ਤੇਰਾ ਕਿੰਨਾ ਵੱਡਾ ਖਿਲਾਰਾ ਹੈ, ਤੂੰ ਕਿੰਨਾ ਵੱਡਾ ਹੈ, ਇਹ ਕੋਈ ਨਹੀਂ ਕਹਿਣ ਦੀ ਇਤਨੀ ਜੁਰਤ ਕਰ ਸਕਦਾ। ਵਿਸ਼ਾ ਜਾਰੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।